ਇਹ ਵਾਹ, ਉਹ ਲਾਲਾ ਜੀ, ਤੁਸੀਂ ਤਾਂ ਰਾਹ 'ਚ ਹੀ ਟੱਕਰ ਗਏ।
ਉਹ ਕੀ ਹੋ ਗਿਆ? ਬੁੜਬੁੜ ਕਰ ਦੇਣਾ। ਹਾਂ,
ਮੈਨੂੰ ਤਾਂ ਪੰਜਾਹ ਹਜ਼ਾਰ ਰੁਪਏ ਦੀ ਲੋੜ ਸੀਗੀ।
ਪੰਜਾਹ ਹਜ਼ਾਰ ਦੀ ਲੋੜ ਆ ਗਈ? ਇੰਨੀ ਰਕਮ ਦੀ ਕੀ ਲੋੜ ਪੈ ਗਈ ਤੈਨੂੰ?
ਉਹ ਯਾਰ, ਸਮਾਨ ਲੈ ਕੇ ਜਾਣਾ ਸੀ ਘਰੇ, ਘਰੇ ਫਰਨੀਚਰ ਨੂੰ ਬਾਹਲਾ ਰੌਲਾ ਪਈ ਜਾਂਦੇ ਨੇਗੇ।
ਉਹ ਫਰਨੀਚਰ ਖਾਸ, ਮੈਂ ਗੱਲ ਸੁਣ ਤੇਰੇ ਮੈਥੋਂ ਪੈਸੇ ਲੈਤਾ, ਮੈਂ ਲਊਂਗਾ ਤੈਨੂੰ ਵਿਆਜ ਮੋਟਾ। ਜੇ ਤੈਨੂੰ ਮੈਂ ਸਿੱਧਾ ਸਰਦਾਰਾਂ ਕੋਲ ਲੈ ਚੱਲਾਂ ਨਾ, ਸਕੀਮ ਲਾ ਰੱਖੇਗੀ।
ਅੱਛਾ ਅੱਛਾ।
ਕੀ ਹਾਲ ਹੈ ਜੀ? ਹਾਂ ਹਾਂ ਹਾਂ, ਵਧੀਆ।
ਉਹ ਯਾਰ, ਤੂੰ ਮੇਰਾ ਕੰਮ ਕਰਦੇ ਹੁਣ ਇੱਧਰ ਉਹ ਕਰੀ ਜਾਂਦਾ ਗਾ।
ਤੇਰਾ ਕੰਮ ਹੀ ਕਰਦਾ। ਚੱਲ ਚੱਲ ਚੱਲ, ਤੇਰੇ ਫਾਹ ਵੜਦਾ ਆ ਜਾ ਕਰਾਂ।
ਚੱਲ, ਮਸ਼ੀਨ ਵੀ ਲੈਣੀ ਹੈਗੀ।
ਕੁਛ ਮਰਜ਼ੀ ਲੈ ਲੈ।
ਤੀਹ ਚ ਕਿਵੇਂ ਦੇਈ ਜਾਂਦੇ ਨੇ, ਉਹ ਵੀ ਦੱਸ ਦੇ।
ਏਸੀ ਵੀ ਦਵਾ ਦਾਂ, ਏਸੀ ਦਵਾ ਦਾਂਗਾ।
ਏਸੀ ਦਵਾ ਦੀ ਚਾਹੇ।
ਉਹ ਫ੍ਰੀ ਦਾ ਮਤਲਬ ਇਹ ਐ ਹੁੰਦਾ, ਵਿਆਜ ਕਾਰਡ ਤੇ ਦਿੰਦੇ ਨੇ ਸਰਦਾਰ ਜੀ।
ਅੱਛਾ
ਸਰਦਾਰ ਜੀ, ਭੋਲਾ ਵਿਚਾਰਾ ਮੇਰੇ ਕੋਲੇ ਫਿਰਦਾ, ਗੱਲ ਸੁਣ ਲਓ, ਮੈਂ ਲਾਉਂਗਾ ਇਹਨੂੰ ਵਿਆਜ ਮੋਟਾ।
ਅੱਛਾ ਜੀ।
ਇਹਦਾ ਕਰਨਾ ਫਾਇਦਾ, ਇਹਦੇ ਕੋਲ ਨਹੀਂ ਹੈਗਾ ਰੁਪਈਆ ਕੋਈ ਵੀ।
ਓਕੇ, ਸਾਰੀਆਂ ਦੀਆਂ ਬਜਾਜ ਤੇ ਕਿਸ਼ਤਾਂ ਕਰ ਦਾਂਗੇ, ਕੋਈ ਡਾਊਨ ਪੇਮੈਂਟ ਲੈਣ ਦੀ ਲੋੜ ਨਹੀਂ।
ਕਿਸ਼ਤ ਨਾਲ ਦੀ ਨਾਲ ਕਰ ਦੋਗੇ?
ਹਾਂਜੀ ਹਾਂ, ਅੱਜ ਹੀ ਕਿਸ਼ਤਾਂ ਕਰ ਦਿਆਂਗੇ। ਸਾਰੇ ਪੰਜਾਬ ਦੀ ਆਪਣੀ ਰੇਟ ਦੀ ਗਾਰੰਟੀ ਹੈ ਇੱਕ ਤਾਂ। ਇੱਕ ਪੁਰਾਣਾ ਸਮਾਨ ਦੇ ਕੇ ਸਾਰੇ ਪੰਜਾਬ 'ਚੋਂ ਜਿੱਥੋਂ ਮਰਜ਼ੀ ਕੋਈ ਬਜਾਜ ਤੇ ਕੇਸ
ਹਾਂਜੀ।
ਲਾਲਾ, ਮੇਰੇ ਕੋਲ ਤਾਂ ਬਜਾਜ ਕਾਰਡ ਵੀ ਨਹੀਂ ਹੈਗਾ ਹੁਣ।
ਕਰਾਵੇ, ਉਹ ਵੀ ਅਸੀਂ ਬਣਾ ਕੇ ਦੇਵਾਂਗੇ ਵੀਰੇ। ਪੰਜ ਸੌ ਰੁਪਏ ਦਾ ਸਾਰਾ ਬਜਾਜ ਕਾਰਡ ਬਣੂਗਾ।
ਠੀਕ ਹੈ ਜੀ।
ਤੁਸੀਂ ਵਾਸ਼ਿੰਗ ਮਸ਼ੀਨ ਲਓ, ਫਰਿੱਜ ਲਓ, ਸੋਫੇ ਲਓ, ਅਲਮਾਰੀਆਂ ਲਓ, ਬੈੱਡ ਲਓ, ਜਿਹੜਾ ਕੁਛ ਮਰਜ਼ੀ ਲਓ ਜੀ।
ਫਿਰ ਤਾਂ ਸਾਰਾ ਘਰ ਹੀ ਭਰ ਲਾਂਗੇ ਹੁਣ ਤਾਂ ਅੱਜ।
ਵੇ ਤੈਨੂੰ ਅਸੀਂ ਨਾ ਵੀ ਬੁੜੀਆਂ ਨੂੰ ਕਰਦੇ ਖੁਸ਼ ਅੱਜ।
ਹਾਂਜੀ ਹਾਂ।
ਆ ਤਾਂ ਲਾਲਾ ਤਾਂ ਸੌਖਾ ਹੀ ਸਾਰਤਾ ਯਾਰ।
ਹੋਰ
ਕੀ ਸਾਰ ਤਾਂ ਹੁਣ ਤੈਨੂੰ ਰਸ ਦਾ ਪਤਾ ਲੱਗ ਗਿਆ।
ਹਾਂਜੀ,
ਐਡਰੈਸ ਦੱਸ ਦੇ ਇੱਕ ਵਾਰੀ, ਮੈਂ ਦੁਬਾਰੇ ਫੇਰ ਨਾ ਉਲਝ ਜਾਂ ਕਿਤੇ।
ਲਾ ਦੇਖ ਲੈ, ਲੈ ਦੁਨੀਆ ਜਾਣਦੀ ਨੂੰ ਕੋੜੀਆ।
ਉਹ ਮੈਂ ਬਰਨਾਲੇ ਕਿਹੜਾ ਰੋਜ਼ ਰੋਜ਼ ਆਉਣਾ ਯਾਰ।
ਆ ਬੋਲ ਦੋ ਜੀ।
ਆਪਣਾ ਬੱਸ ਸਟੈਂਡ ਕੋਲ ਸ਼ੋਰੂਮ ਆ ਜੀ, ਸਰਦਾਰ ਹੈਂਡਲੂਮ।
ਠੀਕ ਹੈ ਜੀ।